ਮੇਰਾ ਬਾਇਕਾਟ ਕੀ ਕੀ ਕਰਨਾ ਆ, ਮੈਂ ਉਹਨਾਂ ਦਾ ਬਾਇਕਾਟ ਕਰਤਾ। ਜਿਹੜੇ- ਜਿਹੜੇ ਮੁੰਡੇ ਨਾਲ ਮੈਨੂੰ ਸ਼ਿਕਾਇਤ ਹੈ, ਉਹ ਮੁੰਡੇ ਦੀ ਮੈਨੂੰ ਚੰਗੀ ਤਰ੍ਹਾਂ ਪਛਾਣ ਹੈ, ਉਸ ਮੁੰਡੇ ਦੀ ਮੇਰੇ ਤੋਂ ਫੋਟੋ ਹੈਗੀ ਆ।
ਕਰਾਇਆ ਉਹ ਮਾਫ।
ਮੈਨੂੰ ਉਹ ਵਾਲਾ ਮੁੰਡਾ ਪੇਸ਼ ਕਰਕੇ ਦਿੱਤਾ ਜਾਵੇ ਤੇ ਉਹ ਆ ਕੇ ਮੀਡੀਆ ਦੇ ਸਾਹਮਣੇ ਜਿੱਦਾਂ ਮੇਰਾ ਜਲੂਸ ਨਿਕਲਿਆ ਵਾ, ਜਿੱਦਾਂ ਮੇਰੀ ਬਦਨਾਮੀ, ਮੈਂ ਐਡੀ ਅ, ਮੇਰੀ ਬਦਨਾਮੀ ਹੋਈ ਹੈ ਇਸ ਚੀਜ਼ ਬਦਲੇ, ਤੇ ਜਿਹੜੇ ਲੋ- ਉਹ- ਉਹ ਚੰਗਾ ਹੋਇਆ ਹੋਈ ਮੇਰੀ ਬਦਨਾਮੀ ਕਿ ਮੈਨੂੰ ਪਤਾ ਲੱਗ ਗਿਆ ਕਿ ਕਿਹੜੇ ਖੜੇ ਨਾਲ ਤੇ ਕਿਹੜੇ ਨਹੀਂ ਖੜੇ। ਤੁਸੀਂ ਘਰੇ ਆ ਕੇ ਅ, ਸਮਝੌਤੇ ਕਰਦੇ ਫਿਰਦੇ ਹੋ ਜਾਂ ਕੁਛ ਕਰਦੇ ਫਿਰਦੇ ਹੋ। ਸਿੱਧੀ ਮੈਂ ਉਹਨਾਂ ਦੇ ਖਿਲਾਫ ਹਾਂ ਤੇ ਮੈਂ ਖਿਲਾਫ ਹਾਂ। ਜਿਹੜੇ ਬੰਦੇ ਉਹਨਾਂ ਨੇ ਮੇਰਾ ਬਾਇਕਾਟ ਕੀ ਕੀ ਕਰਨਾ ਆ, ਮੈਂ ਉਹਨਾਂ ਦਾ ਬਾਇਕਾਟ ਕਰਤਾ। ਉਹ ਆਰਗੇਨਾਈਜ਼ਰ ਮੈਂ ਮੰਨਦੀ ਨਹੀਂ ਉਹਨਾਂ ਨੂੰ। ਜਿਹੜੇ ਮੇਰੇ ਨਾਲ ਖੜੇ ਨੇ ਉਹੀ ਆਰਗੇਨਾਈਜ਼ਰ ਨੇ, ਠੀਕ ਹੈ, ਉਹੀ ਪ੍ਰਧਾਨ ਨੇ, ਉਹੀ ਸਭ ਕੁਝ ਨੇ, ਠੀਕ ਹੈ, ਜਿਹੜੇ ਮੇਰੇ ਨਾਲ ਖੜੇ ਨੇ। ਤੇ ਜਿਹੜੇ ਬੰਦੇ ਉਹ ਮੇਰੇ ਖਿਲਾਫ ਨੇ ਤੇ ਉਹਨਾਂ ਨੇ ਮੇਰਾ ਉਦਣ ਕਿਹਾ ਨਾ, ਲਾਡੀ ਗਿੱਲ ਨੂੰ ਮੈਂ ਅੱਜ ਜਵਾਬ ਦਿੰਨੀ ਆ, ਉਹਨੇ ਇਹ ਗੱਲ ਕਹੀ ਆ ਕਿ ਮੈਂ ਅਸੀਂ ਸਿਮਰਨ ਦਾ ਬਾਏ ਉਹ ਬਾਇਕਾਟ ਕਰਨ ਵਾਲੇ ਹੁੰਦੇ ਕੌਣ ਆ? ਇਸ ਲਾਈਨ ਚੋਂ ਮੈਨੂੰ ਕੱਢਣ ਵਾਲੇ ਹੁੰਦੇ ਕੌਣ ਆ? ਠੀਕ ਹੈ ਨਾ?
ਸਿਮਰਨ, ਪਰਸਨਲ ਲਾਈਫ ਤੇ ਤੁਹਾਡੇ ਉਤਰ ਆਏ ਨੇ, ਕੁਝ ਵਿਆਹ ਦੀ ਗੱਲਾਂ ਇਦਾਂ ਦੀ ਚੱਲ ਪਈਆਂ ਨੇ, ਉਹ ਲੈ ਕੇ ਆ ਗਏ ਨੇ।
ਹਾਂਜੀ, ਉਹ ਤਾਂ ਬੇਸ਼ੱਕ ਮੇਰੀਆਂ ਪਰਸਨਲ, ਜੇ ਮੈਂ ਕਿਸੇ ਦੀ ਉਹ- ਉਹਨਾਂ ਦੀਆਂ ਪਰਸਨਲ 'ਚ ਜਾਵਾਂ ਤੇ ਸਾਰੇ ਦੱਸ ਸਕਦੇ ਨੇ ਕਿ ਕੀ ਹੈ ਕੀ ਨਹੀਂ। ਅਲੀਸ਼ਾ ਨੂੰ ਅ, ਅ, ਹੁਣ ਮੈਨੂੰ ਰਾਤ ਨੂੰ ਉਹ ਵੀਡੀਓ ਕਾਲ ਕਰਕੇ ਸੌਰੀ ਬੋਲ ਰਹੀ ਜਾਂ ਕੁਝ ਵੀ ਬੋਲੀ, ਰੋ ਰਹੀ ਆ ਮੇਰੇ ਅੱਗੇ। ਇਹ ਚੀਜ਼ਾਂ ਮੀਡੀਆ ਦੇ ਆ ਕੇ ਕਰੇ ਨਾ ਉਹ। ਪਹਿਲਾਂ ਤਾਂ ਮੈਨੂੰ ਬਦਨਾਮ ਕਰਤਾ, ਹੁਣ ਤੁਸੀਂ ਕਹਿ ਰਹੇ ਹੋ ਮੈਨੂੰ ਮਹਿਸੂਸ ਹੋ ਰਿਹਾ ਵਾ ਇਹ ਚੀਜ਼।
ਤੁਹਾਡੇ ਘਰੇ ਕੌਣ ਆਇਆ ਸੀ ਪ੍ਰਧਾਨ ਕੱਲ ਮਾਫੀ ਮੰਗਣ?
ਮੇਰੇ ਪ੍ਰਧਾਨ ਜੀ ਮਾਫੀ ਮੰਗਣ ਲਈ ਕੋਈ ਨਹੀਂ ਆਇਆ ਜੀ, ਆਪਦੀ ਆਕੜ 'ਚ ਹੀ ਆਏ ਸੀ ਉਦੋਂ ਵੀ।
ਅੱਛਾ,
ਚੱਲ ਵੀ ਮੁੰਡੇ ਵੀ ਮਾੜੇ ਨਹੀਂ ਹੁੰਦੇ ਤੇ ਕੁੜੀਆਂ ਵੀ ਮਾੜੀਆਂ ਨਹੀਂ ਹੁੰਦੀਆਂ, ਠੀਕ ਹੈ। ਪਰ ਇਹ ਜੇ ਤੁਸੀਂ ਕਹੋ ਕਿ ਇਹ ਚੀਜ਼ਾਂ ਮੈਂ ਰਿਸ਼ਵਤ ਲੈ ਕੇ ਬੋਲ ਰਹੀ ਹਾਂ ਜਾਂ ਕੁਛ ਬੋਲ ਰਹੀ ਹਾਂ। ਅੱਛਾ, ਉਹਨਾਂ ਨੇ ਮੁੰਡਾ ਤਾਂ ਫੜ ਲਿਆ, ਠੀਕ ਹੈ, ਉਹਦਾ ਨਕਾਬ ਬਣਾ ਕੇ ਆਪਸ 'ਚ ਹੀ ਪੁਲਿਸ ਵਾਲੇ ਵੀਡੀਓ ਬਣਾ ਰਹੇ ਨੇ ਕੈਮਰੇ ਰੱਖ ਕੇ।
ਉਹ ਫੇਕ ਵੀਡੀਓ ਕਹਿ ਰਹੇ ਨੇ ਜੀ, ਉਹ ਕਹਿੰਦੇ ਕਿ ਫੇਕ ਵੀਡੀਓ ਹੈ, ਇਹ ਵੀਡੀਓ ਉਹਨਾਂ ਦੀ ਨਹੀਂ ਹੈਗੀ। ਉਹ ਨਹੀਂ, ਉਹ ਵੀਡੀਓ ਉਹਨਾਂ ਦੀ ਨਹੀਂ ਹੈਗੀ, ਉਹ ਫੇਕ ਹੈ ਵੀਡੀਓ।
ਠੀਕ ਹੈ ਵੀਡੀਓ।
ਉਹ ਕਿਹਨਾਂ ਨੇ ਬਣਾਤੀ?
ਉਹ ਫੇ।